ਮਿੱਤਰੋ, ਤੇ ਅੱਜ ਆਪਾਂ ਚੱਲੇ ਆ ਬੇਬੇ ਨੂੰ ਦਵਾਉਣ ਦਵਾਈ।
ਹੋਰ ਤਾਂ ਕੋਈ ਕੰਮ ਨਹੀਂ।
ਆ ਬੇਟੀ ਆ, ਗਾਲਾਂ ਕੱਢਦੀ ਰਹਿੰਦੀ ਆ ਸਾਰੀ ਦਿਹਾੜੀ।
ਕੌਣ ਆ?
ਵੀਡੀਓ ਬਣਾ ਰਿਹਾ ਤੇਰੀ ਮੈਂ। ਚੱਲ ਚੱਲੀਏ ਦਵਾਈ ਲੈਣ।
ਆ ਮੋਬਾਈਲ ਪਾ ਲਓ ਤੇ ਬਾਅਦ।
ਲੈ ਹੁਣ ਜਾਣਾ ਆਪਣੇ ਵੈਰਸੀਆਂ ਹੈ ਨਾ, ਵੈਰਸੀਆਂ ਨੇ ਹਸਪਤਾਲ ਚ ਐਕਸਰੇ ਤੇ
ਵੈਸੇ।
ਟੈਪੂ ਆ ਗਿਆ, ਟੈਪੂ ਆ ਗਿਆ।
ਅਲਟਰਾਸਾਊਂਡ ਕਰਾਉਣੀ ਹੈ ਬੇਬੇ ਦੀ। ਚੱਲਦੇ ਆ। ਲੈ ਵੀ ਬੇਬੇ ਸਾਡੀ ਦੇ ਲੱਗਾ ਟੀਕਾ, ਦੇਖੋ ਯਾਰ ਖੂਨ। ਆ ਦੇਖੋ, ਸਾਡੀ ਬੇਬੇ ਲੈਂਦੀ ਜਾਂਦੀ ਹੈ ਝੂਟੇ, ਜਾਂਦੀ ਆ ਕੱਲੀ ਗੱਡੀ 'ਚ ਬੈਠੀ, ਅਸੀਂ ਮਗਰ ਮਗਰ ਜਾਂਦੇ ਆ ਇਹਦੇ। ਜਾਂਦੀ ਆ ਝੂਟੇ ਲੈਂਦੀ ਆ, ਜਾਂਦੀ ਹੈ। ਇੱਧਰ ਦੇਖੋ, ਲੈ ਬਈ ਬੇਬੇ ਨੇ ਦੂਜਾ ਝੂਟਾ ਲੈ ਲਿਆ ਏ। ਪਹਿਲਾਂ ਇੱਕ ਵਾਰ ਪਹਿਲਾਂ ਝੂਟਾ ਲੈ ਗਈ ਬੇਬੇ, ਹੁਣ ਫੇਰ ਲੈਂਦੀ ਜਾਂਦੀ ਆ। ਆ ਜਾਂਦੀ ਆ ਫੋਰ ਬਾਈ ਫੋਰ ਲਾ ਕੇ। ਲੈ ਵੀ ਮਿੱਤਰੋ, ਰਿਪੋਰਟ ਲੈ ਕੇ ਆਏ ਆ, ਹੁਣ ਡਾਕਟਰ ਦੱਸੂਗਾ ਵੀ ਕੀ ਚੱਕਰ ਆ ਕੀ ਨਹੀਂ। ਤਿੰਨ ਸੌ ਰੁਪਇਆ ਲੈ ਲਿਆ ਰਿਪੋਰਟਾਂ ਦਾ, ਆ ਇਹਦਾ ਚਾਰ ਟੈਸਟਾਂ ਦਾ। ਬਾਕੀ ਦੇਖਦੇ ਹਾਂ, ਚੱਲਦੇ ਹਾਂ। ਘੰਟਾ ਹੋ ਗਿਆ ਫਿਰਦੇ ਨੂੰ। ਦੇਖਦੇ ਹਾਂ, ਬਾਕੀ ਅੰਦਰ ਚੱਲਦੇ ਹਾਂ, ਫਿਰ ਬਣਾਵਾਂਗੇ। ਲਓ ਵੀ ਬੇਬੇ ਦੇ ਬੋਤਲਾਂ ਲੱਗੀਆਂ ਨੇ ਤਿੰਨ, ਤੇ ਹੁਣ ਬਸ ਟੈਂਪ ਆਟੋ ਦੀ ਵੇਟ ਕਰ ਰਹੇ ਹਾਂ ਤੇ ਉਹਦੇ ਬਾਅਦ ਚੱਲਦੇ ਹਾਂ ਘਰੇ। ਦੇਖਦੇ ਹਾਂ ਕੀ ਬਣਦਾ। ਆ ਹੀ ਨਹੀਂ ਰਿਹਾ, ਬੈਠਾ ਉਡੀਕ ਰਿਹਾ। ਦੇਖੋ, ਲੈ ਵੀ ਦਵਾਈ ਦਵੂਈ ਦਵਾ ਕੇ ਲਿਆ ਕੇ ਤੇ ਹੁਣ ਆਪਾਂ ਚੱਲੇ ਆਂ ਦੜਬੇ, ਤੇ ਉਹਦੇ ਬਾਅਦ ਪਿੰਡ ਪਹੁੰਚ ਕੇ ਹੀ ਕਰਾਂਗੇ ਹੁਣ ਉਹਦਾ ਅੱਗੇ ਜਿਹੜਾ ਵੀ ਕੁਛ ਹੋਊਗਾ। ਆ ਸਾਡੇ ਪਿੰਡ ਦੇ ਮਹਾਨ ਬੱਚੇ ਬਣ ਕੇ ਸੱਚੇ, ਇੱਕ ਆ ਬੈਠਾ ਆ ਤੇ ਦੇਖ, ਆ ਦੇਖ ਐਟਮਾਂ ਦੇਖੋ ਐਟਮਾਂ।
ਤੁੱਸਾ ਤੁੱਸਾ ਉਹ ਸਟੂਲਾ।
ਹਾਂ ਦੇਖੋ ਬਈ, ਸਾਡੇ ਪਿੰਡ ਦੇ ਨੌਜਵਾਨ, ਆਉਣ ਵਾਲੀ ਪੀੜ੍ਹੀ
ਅਸੀਂ ਵੀ ਆ।
ਆ ਵੀ ਆ। ਇੱਕ ਇਹਨਾਂ ਦਾ ਉਹ ਮਗਰ ਫਿਰਦਾ, ਉਹ ਦੇਖੋ ਉਹ ਜਾਂਦਾ ਪੈਕਟ ਜਿਹਾ ਚੱਕੀ।
ਆ ਵੀ ਆ।
ਹਾਂ, ਇੱਕ ਉਹ ਤੇ ਗਾ, ਇੱਕ ਆ ਤੇ ਗਾ। ਆ ਗਿਆ ਉਦੋਂ ਆ ਗਿਆ। ਇਹ ਵੀਡੀਓ ਬਣਾ ਕੇ ਹੁਣ ਉਹ ਪਾਵਾਂਗੇ, ਨਸ਼ਾ ਕਰਦੇ ਨੇ, ਗੋਲੀਆਂ ਵੇਚਦੇ ਨੇ, ਦੇਖੀ ਨੈੱਟ ਤੇ ਪਾਵਾਂਗੇ।
ਆਪਦੇ ਦਮ ਤੇ ਕਰਦੇ ਆ।
ਬਸ ਕੋਈ ਨਾ, ਹੁਣ ਡਿਊਟੀ ਲਵੇ ਜਾਊ। ਤੂੰ ਵੀ ਕਰਦਾ ਓਏ
ਨਾ ਬਈ, ਆਪਾਂ ਨਹੀਂ ਕਰਦੇ।
ਹੈ ਸਟਿੰਗ ਪੀਣਾ ਤੂੰ?
ਕਹਿ ਯਾਰ, ਆਪਦੇ ਦਮ ਤੇ ਕਰਦੇ ਆ।
ਹਾਂ
ਆ ਦਹੀਂ ਪੂੜਿਆ ਪਾਲਾ ਜਾ ਪੈਕਟ।
ਹਾਂ।
ਰਸ ਦੇ ਪੈਕਟ 'ਚ ਪੰਜ ਰੁਪਏ ਬਣ ਗਏ, ਪੰਜ ਰੁਪਏ ਚੀਜ਼ੀ ਖਾਵਾਂਗੇ। ਆਹ ਦੇਖੋ, ਇਹੋ ਜਿਹੇ ਹੋਣੇ ਚਾਹੀਦੇ ਨੇ ਸਮਾਜ ਸੇਵੀ ਬੰਦੇ। ਦੇਖੋ, ਆਹ ਤਾਂ ਪਾਗਲ ਨੇ ਸਾਲੇ, ਵੈਸੇ ਚੌੜ ਮਾਰੀ ਜਾਂਦੇ ਨੇ ਬਾਲ।
ਅਗਲਾ ਦੇਖਣ ਨੂੰ ਕਹਿੰਦਾ ਜਰਦਾ ਹੀ ਹੈ। ਜਿਹੜੇ ਹਿਸਾਬ ਨਾਲ ਜਰਦੇ ਦੀ ਪੁੜੀ ਦੇ ਵਿੱਚ ਜਰਦਾ ਹੁੰਦਾ, ਉਸ ਹਿਸਾਬ ਨਾਲ ਤਾਂ ਇਹ ਹਜ਼ਾਰ ਰੁਪਏ ਕਿਲੋ ਹੈ।
ਮੇਰਾ ਬਣਿਆ ਮੁਰਗਾ ਨਹੀਂ ਚੱਲਦਾ। ਆਏ ਹਾਏ, ਕਹਿੰਦੇ ਮੇਰੇ ਵੀਰੋ ਬੋਤਲ ਕੱਢ ਲਈ ਦਲੇਰ ਨੇ। ਦਲੇਰ ਓਏ, ਦਲੇਰਾ ਓਏ, ਦਲੇਰਾ, ਦਲੇਰ ਓਏ, ਗੱਲ ਤਾਂ ਸੁਣ ਲੈ ਭੈਣ ਦਾ ਯਾਰ, ਸੁਣਦੀ ਨਹੀਂ।
ਚੱਕ ਕੇ ਬਈ ਆਹ ਚੀਜ਼ ਮੈਂ ਤਾਂ ਰਾਤ ਸਵੇਰੇ ਉੱਠਿਆ ਹਾਂ ਚੋਂ ਦਰਦ ਜਿੰਨਾ ਕਰਦੇ।
ਓਏ ਮੇਰੀ ਗੱਲ ਸੁਣ ਲਾ, ਆ ਫੁੱਲਾਂ ਵਾਲਾ ਕੱਛਾ ਉੱਥੋਂ ਲੈ ਤੀ ਪਹਿਲਾਂ ਦੱਸ।
ਇਹ ਬਈ ਬੀਕਾਨੇਰ ਤੋਂ।
ਬੀਕਾਨੇਰ ਤੋਂ ਇੰਨੀ ਦੂਰੋਂ ਕਿੰਨੇ ਦਾ ਦਿੱਤਾ ਤੇ? ਪੰਜ ਸੌ ਦਾ। ਪੰਜਾਹ ਦਾ ਹੋਣ ਵਾਲਾ, ਜ਼ੀਰੋ ਵਧਾਈ ਜਾਂਦਾ।
ਆਹੋ।
ਲੈ ਆਹੇ ਦਾ ਮੈਂ ਤਾਂ ਘਰੇ ਸੀ ਉਹਨਾਂ ਨੂੰ ਲਿਆ ਕੇ।
ਕਿੰਨੇ ਦਾ ਕਹਿ ਰਿਹਾ? ਪੰਜਾਹ ਦਾ?
ਪੰਜ ਸੌ ਦਾ।
ਦੋ ਸੌ ਦਾ ਲਿਆ ਭਾਈ।
ਉਹ ਉਧਰ ਮੁੰਡੇ ਦੇ ਮਾਸੜ ਦਾ ਫੋਨ ਆ ਗਿਆ। ਐ, ਮਾਸੜ ਦਾ ਕਹਿੰਦੇ ਪੂਰੀ ਲਿਹਾਜ਼ ਪਈ ਸੀ ਆ ਮੁੰਡੇ ਨੇ।
ਕਹਿੰਦਾ
ਨਾ।
ਪਤਾ ਨਹੀਂ, ਪੁੱਛਾਂਗੇ ਗੱਲ ਕੱਟਣ ਦੇ ਹੁਣ। ਆਖੇ ਲੱਗੇ ਖੜਿਆ ਮਾਸੜ ਦੇ, ਕਦੇ ਮਾਸੜ ਤੋਂ ਤੈਨੂੰ ਕੰਮ ਪੈ ਜੇ।
ਤੜਕੇ ਚੱਲਣਾ ਆਪਾਂ ਨੇ ਘਰਾਟ ਦੇ, ਠੀਕ ਹੈ?
ਚੱਲਾਂਗੇ, ਕਿੰਨੇ ਮਰਜੀ ਫੋਨ ਕਰ, ਪਰ ਦਸ ਵਜੇ ਤੋਂ ਪਹਿਲਾਂ ਨਾ।
ਦਸ ਵਜੇ ਤੋਂ ਪਹਿਲਾਂ ਤਾਂ ਜਾਣਾ ਹੀ ਆ।
ਦਸ ਵਜੇ ਤਾਂ ਮੈਂ ਸੁੱਤਾ ਪਿਆ ਹੁੰਦਾ, ਗੂੜੀ ਨੀਂਦ।
ਆਹੋ ਵੀ ਮਿੱਤਰੋ, ਅੱਜ ਅਸੀਂ ਘੁੰਮ ਫਿਰ ਲਏ ਬਹੁਤ, ਬਲੌਗ ਬਣ ਗਿਆ। ਇਹ ਤੋਂ ਬਾਅਦ ਹੁਣ ਚੱਲਾਂਗੇ ਘਰੇ, ਜਾ ਕੇ ਰੋਟੀ ਰੂਟੀ
ਘਰੇ ਜਾ ਕੇ ਰੋਟੀ ਰੋਟੀ ਦਿਖਾਉਣਾ ਉਹਨਾਂ ਓਏ।
ਚੱਲੀ ਘਰੇ, ਡੈਰੀ ਬੰਦ ਕਰ ਦਿੱਤੀ, ਜਿੰਦਾ ਵਾਲਾ ਤਾਂ।
ਦਾਲ ਦਾਲ ਦਾਲ
ਸਾਰਾ ਦਿਨ ਭੁੱਖਾ ਰਹਿਣਾ ਹੋਵੇ।
ਉਹਦਾ ਦਾਲ ਉਹ ਦੂਜੀ ਆ ਗਈ ਉਹ।
ਪਰ ਉਹਦੇ ਨਾਲ ਕਿਹੜਾ ਤੈਨੂੰ ਫਰਕ ਨਹੀਂ ਪੈਣਾ ਸੈੱਲ
ਹੈ ਲੱਭੀ ਓਏ, ਇਹ ਸਾਰਾ ਦਿਨ ਭੁੱਖਾ ਰਹਿੰਦਾ। ਚੱਲ ਚੱਲੀਏ, ਚੰਗਾ ਘਰੇ ਬਹਿ ਜਾਓ, ਬਾਏ ਬਾਏ। ਓਏ ਓਏ, ਬਾਏ ਬਾਏ।
ਕਾਦੀ ਓਏ, ਕਾਦੀ ਆਂਡੇ?
Good night.
ਜਦੋਂ ਮੈਂ ਠੀਕ ਹੋ ਗਿਆ ਉਦੋਂ ਖਾਵਾਂਗੇ।
ਗੁੱਡ ਨਾਈਟ ਕਰ ਤੂੰ ਵੀ।
Good night, good night, good night.
ਇੱਧਰ ਜਾ ਕੇ ਖਿੱਚ ਲਈ ਹੁਣ ਤਾਂ।